ਪੰਜਾਬ ਵਿੱਚ ਪਹਿਲੀ ਵਾਰ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ। ਵਿਦਿਆਰਥੀਆਂ ਦਾ ਇਹ ਇਜਲਾਸ ਸ੍ਰੀ ਅਨੰਦਪੁਰ ਸਾਹਿਬ ਵਿਖੇ ਚਲਾਇਆ ਗਿਆ। ਇਸ ਇਜਲਾਸ ਵਿੱਚ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਵਿਧਾਨ ਸਭਾ ਵਿੱਚ ਸਿਆਸਤਦਾਨਾਂ ਦੀ ਭੂਮਿਕਾ ਨਿਭਾਈ ਗਈ। ਇਤਿਹਾਸ ਵਿੱਚ ਪਹਿਲੀ ਵਾਰ 26 ਨਵੰਬਰ ਨੂੰ ਸੰਵਿਧਾਨ ਦਿਵਸ ਤੇ ਪੰਜਾਬ ਵਿਧਾਨ ਸਭਾ 'ਚ ਅਜਿਹਾ ਨਜ਼ਾਰਾ ਵੇਖਣ ਨੂੰ ਮਿਲਿਆ, ਜੋ ਇਤਿਹਾਸ ਵਿੱਚ ਦਰਜ ਹੋਇਆ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 52 ਹੁਕਮ ਚੋਂ ਇੱਕ ਹੁਕਮ ਵੀ ਹੈ ਕਿ ਰਾਜਨੀਤੀ ਬਾਰੇ ਜਾਣਕਾਰੀ ਲੈਣਾ। ਔਰ ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹੜੀ ਜ਼ਿੰਦਗੀ ਦੇ ਹਰ ਪਲ ਤੇ ਤੁਹਾਡੇ ਤੇ ਅਸਰਅੰਦਾਜ਼ ਹੁੰਦੀ ਹੈ। ਆਹ ਤੁਹਾਡੇ ਮਾਈਕ ਦਾ ਕੀ ਕੀਮਤ ਹੋਊਗੀ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਦਵਾਈ ਤੁਹਾਨੂੰ ਕਿਸ ਤਰ੍ਹਾਂ ਮਿਲਣੀ ਹੈ, ਰਾਜਨੀਤੀ ਡਿਸਾਈਡ ਕਰਦੀ ਹੈ। ਪੜ੍ਹਾਈ ਤੁਹਾਡੀ ਕਿਸ ਤਰ੍ਹਾਂ ਦੀ ਹੋਊਗੀ, ਰਾਜਨੀਤੀ ਡਿਸਾਈਡ ਕਰਦੀ ਹੈ। ਕੱਪੜੇ ਤੁਹਾਡੇ ਸਸਤੇ ਹੋਣਗੇ, ਮਹਿੰਗੇ ਹੋਣਗੇ, ਰਾਜਨੀਤੀ ਡਿਸਾਈਡ ਕਰਦੀ। ਕੀ ਭਾਅ ਹੋਊਗਾ ਉਹਨਾਂ ਦਾ, ਤੁਹਾਡਾ ਜਿਹੜਾ ਪੈਨ ਟੰਗਿਆ ਇਹਦਾ, ਇਹ 'ਤੇ ਕਿੰਨਾ ਟੈਕਸ ਲੱਗੇ, ਰਾਜਨੀਤੀ ਡਿਸਾਈਡ ਕਰਦੀ ਹੈ। ਸਭ ਕੁਝ ਰਾਜਨੀਤੀ ਡਿਸਾਈਡ ਕਰਦੀ ਹੈ। ਲੇਕਿਨ ਕਿਸੇ ਮਾੜੀ ਸੋਚ ਵਾਲੇ ਕਿਸੇ ਸੰਸਥਾ ਨੇ, ਕਿਸੇ ਬੰਦੇ ਨੇ ਪ੍ਰਚਾਰਤਾ ਵੀ ਰਾਜਨੀਤੀ ਚੰਗੇ ਬੰਦਿਆਂ ਦਾ ਕੰਮ ਨਹੀਂ ਹੈ, ਤਾਂ ਕਿ ਚੰਗੇ ਬੰਦੇ ਆਉਣ ਹੀ ਨਾ ਇਹ 'ਚ। ਜੇ ਰਾਜਨੀਤੀ ਚੰਗੇ ਬੰਦੇ ਹੋਣਗੇ ਤਾਂ ਸਾਡੇ ਦੇਸ਼ ਤਕੜਾ ਹੋਊਗਾ, ਸਾਡਾ ਪੰਜਾਬ ਤਕੜਾ ਹੋਊਗਾ। ਸੋ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਲਈ, ਔਰ ਅੱਜ ਦਾ ਦਿਨ ਤਾਂ ਵੈਸੇ ਵੀ ਵਿਸ਼ੇਸ਼ ਦਿਨ ਹੈ, ਜਿੱਥੇ ਇੱਕ ਪਾਸੇ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਜਿਨ੍ਹਾਂ ਨੇ ਸਾਰੀ ਲੋਕਾਈ ਦੇ ਉੱਪਰ ਆਪਣੀ ਕੁਰਬਾਨੀ ਦੇ ਨਾਲ ਇੱਕ ਕੰਪੈਸ਼ਨ ਦੇ ਵਿੱਚੋਂ ਕਰੇਜ ਜਿਹੜਾ ਨਿਕਲਦਾ ਉਹ ਦੱਸਿਆ, ਕੋ ਐਗਜ਼ਿਸਟੈਂਸ ਦਾ ਮੈਸੇਜ ਦਿੱਤਾ। ਦੂਜੇ ਪਾਸੇ ਅੱਜ ਸਾਡਾ ਕਨਸਟੀਟਿਊਸ਼ਨ ਦਾ ਡੇ ਵੀ ਹੈ। ਇਸ ਦਿਨ 26 ਨਵੰਬਰ 1949 ਨੂੰ ਕਨਸਟੀਟਿਊਸ਼ਨ ਨੂੰ ਅਡੈਪਟ ਕੀਤਾ ਗਿਆ ਸੀ। ਔਰ ਕਨਸਟੀਟਿਊਸ਼ਨ ਕੋਈ ਮਾਮੂਲੀ ਚੀਜ਼ ਨਹੀਂ ਹੈ। ਕਨਸਟੀਟਿਊਸ਼ਨ ਉਹ ਸ਼ਬਦ ਨੇ ਜਿਹੜੇ 1.5 ਕਰੋੜ, 150 ਕਰੋੜ ਦੀ ਆਬਾਦੀ ਨੂੰ ਇੱਕ ਸੂਤਰ 'ਚ ਪਰੋ ਕੇ ਰੱਖਦੇ ਆ। ਤੁਸੀਂ ਦੇਖੋ, ਜੰਮੂ ਕਸ਼ਮੀਰ ਤੋਂ ਲੈ ਕੇ ਜੇ ਆਪਾਂ ਕੰਨਿਆ ਕੁਮਾਰੀ ਤੱਕ ਜਾਂਦੇ ਹਾਂ ਤੇ ਬੰਦਿਆਂ ਦੇ ਰੰਗ ਹੀ ਬਦਲ ਜਾਂਦੇ ਆ, ਭਾਸ਼ਾਵਾਂ ਬਦਲ ਜਾਂਦੀਆਂ, ਕਲਚਰ ਬਦਲ ਜਾਂਦਾ, ਖਾਣ ਪੀਣ ਬਦਲ ਜਾਂਦਾ, ਸਭ ਕੁਝ ਬਦਲ ਜਾਂਦਾ। ਭਾਵੇਂ ਇੱਧਰ ਪੰਜਾਬ ਤੋਂ ਲੈ ਕੇ ਤੁਸੀਂ ਇੱਧਰ ਅਸਾਮ ਤੱਕ ਚੱਲ ਜਾਓ, ਸਭ ਕੁਝ ਇੰਨੇ ਵਿਭਿੰਨਤਾ ਵਾਲੇ ਦੇਸ਼ ਨੂੰ ਇੱਕ ਸੂਤਰ 'ਚ ਬੰਨ੍ਹ ਕੇ ਰੱਖਦਾ ਸਾਡਾ ਕਨਸਟੀਟਿਊਸ਼ਨ। ਸੋ ਕਨਸਟੀਟਿਊਸ਼ਨ ਬਾਰੇ ਅਵੇਅਰ ਜਿਹੜੇ ਸਾਡੇ ਬੱਚਿਆਂ ਨੂੰ ਕਰਨਾ, ਜਾਗਰੂਕਤਾ ਪੈਦਾ ਕਰਨੀ, ਕਨਸਟੀਟਿਊਸ਼ਨ ਬਾਰੇ ਉਹਦੀ ਇੰਪੋਰਟੈਂਸ ਦੱਸਣਾ। ਸੋ ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ ਸੀ। ਸੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਚੰਗੇਰੇ ਭਵਿੱਖ ਲਈ ਤਿਆਰ ਕਰਨ ਦਾ।
ਮੇਰਾ ਨਾਮ ਗੁਰਬੀਰ ਸਿੰਘ ਹੈ ਜੀ। ਮੈਂ ਹਲਕਾ ਰਾਜਸਥਾਨ ਤੋਂ ਬਿਲੋਂਗ ਕਰਦਾ ਤੇ ਉੱਥੋਂ ਦੇ ਚੌਥੀ ਵਾਰਾਂ ਚੁਣੇ ਹੋਏ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੀਆ ਸਾਹਿਬ ਨੂੰ ਰਿਪਰੈਜ਼ੈਂਟ ਕਰਦਾ।
ਕਿਸ ਤਰ੍ਹਾਂ ਦਾ ਅੱਜ ਤੁਹਾਨੂੰ ਜਿਹੜਾ ਅਹਿਸਾਸ ਹੋਇਆ, ਜਿਹੜਾ ਮੌਕਾ ਮਿਲਿਆ ਅੱਜ?
ਵਧੀਆ, ਇਹ ਮੌਕਾ ਵਧੀਆ ਮਿਲਿਆ ਹੈ, ਪਰ ਹੁਣ ਟਾਈਮ ਵੀ ਮਿਲੇ ਬੋਲਣ ਦਾ ਹੁਣ ਤੇ ਫੇਰ ਆ ਅਸੀਂ ਮੁੱਦੇ ਰੱਖ ਸਕੀਏ ਜਿਨ੍ਹਾਂ ਦੀ ਤਿਆਰੀ ਕਰਕੇ ਆਏ ਆ। ਹਾਂਜੀ।
ਸਪੀਕਰ ਸਾਹਿਬ ਨੇ ਤੁਹਾਨੂੰ ਟਾਈਮ ਦਿੱਤਾ ਨਹੀਂ ਅੱਜ?
ਨਹੀਂ, ਉਹ ਤੁਸੀਂ ਵੇਖ ਹੀ ਲੈਣਾ ਵਾ। ਟਾਈਮ ਸਾਰਿਆਂ ਨੂੰ ਬਰਾਬਰ ਦਾ ਮਿਲਣਾ ਚਾਹੀਦਾ।
ਅੱਜ ਸੰਵਿਧਾਨ ਦਿਵਸ ਦੇ ਉੱਤੇ ਬਹੁਤ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿਖੇ ਮੌਕ ਸੈਸ਼ਨ ਕਰਵਾਇਆ ਜਾ ਰਿਹਾ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆਖਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਇਸ ਪਵਿੱਤਰ ਧਰਤੀ ਦੇ ਉੱਤੇ ਕੀਤਾ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਬੱਚੇ ਉੱਠ ਕੇ ਅੱਜ ਆ ਕੇ, ਜਿਨ੍ਹਾਂ ਨੇ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਾਗਡੋਰ ਸੰਭਾਲਣੀ ਹੈ, ਉਹ ਅੱਜ ਇੱਥੇ ਮੌਕ ਸੈਸ਼ਨ ਦੇ ਵਿੱਚ ਆਪਣੇ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਆ। ਔਰ ਉਹ ਇਹ ਗੱਲ ਵੀ ਮੈਂ ਸਮਝਦਾ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਉਹ ਕਿਸ ਤਰ੍ਹਾਂ ਸਾਡੇ ਹਲਕੇ ਦੀ ਜਿਹੜੀ ਹੈ ਪਹਿਰੇਦਾਰੀ ਕਰਦੇ ਵੀ ਨੇ ਕਿ ਨਹੀਂ ਕਰਦੇ। ਮੈਂ ਸਮਝਦਾ ਕਿ ਉਹ ਮਹਿਸੂਸ ਕਰਦੇ ਹੋਣਗੇ ਕਿ ਸਾਡਾ ਵਿਧਾਇਕ ਜਿਹੜਾ, ਜਿਹਨੂੰ ਅਸੀਂ ਲੱਖਾਂ ਵੋਟਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਹਲਕੇ ਦੇ ਲੋਕਾਂ ਨੇ ਚੁਣ ਕੇ ਭੇਜਿਆ, ਕਿ ਉਹਦੀ ਕੀ ਕਾਰਗੁਜ਼ਾਰੀ। ਅੱਜ ਤੋਂ ਬਾਅਦ ਮੈਂ ਸਮਝਦਾ ਕਿ ਉਹ ਚੰਗੀ ਤਰ੍ਹਾਂ ਵਾਚਣਗੇ ਔਰ ਆਪਣੇ ਸਕੂਲ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਪਿੰਡ ਵਿੱਚ ਜਾ ਕੇ ਇਹ ਗੱਲ ਵੀ ਕਰਨਗੇ ਕਿ ਸਾਡਾ ਜਿਹੜਾ ਨੁਮਾਇੰਦਾ ਹੈ, ਉਹਨੂੰ ਜਿਹੜੀ ਹੈ ਇਮਾਨਦਾਰੀ ਦੇ ਨਾਲ ਆਪਣੇ ਹਲਕੇ ਦੀ ਗੱਲ ਜਿਹੜੀ ਜਿਸ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ ਗਿਆ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਗੱਲ ਕਹੀ ਹੈ ਕਿ ਤੁਹਾਡੇ ਲੇਖ ਇੱਥੇ ਲਿਖਣੇ, ਉਂਗਲ ਇੱਦਾਂ ਕੀਤੀ ਹੋਈ ਹੈ, ਇੱਕ ਹੱਥ 'ਚ ਸੰਵਿਧਾਨ ਫੜਿਆ ਹੋਇਆ ਤੇ ਦੂਸਰੀ ਜਿਹੜੀ ਆ ਆਪਾਂ ਜਦੋਂ ਤਸਵੀਰ ਦੇਖਦੇ ਹਾਂ ਤੇ ਉਹ ਵਿਧਾਨ ਸਭਾ ਵੱਲ ਉਂਗਲ ਕੀਤੀ ਹੋਈ ਹੈ। ਉਸ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਲੱਗ ਰਿਹਾ ਔਰ ਇਹ ਬੱਚੇ ਉੱਠ ਕੇ ਕੱਲ੍ਹ ਨੂੰ ਪੰਜਾਬ ਦੀ ਮੈਂ ਸਮਝਦਾ ਕਿ ਅੱਗੇ ਜਾ ਕੇ ਜਿਹੜੀ ਹੈ ਸੇਵਾ ਵੀ ਕਰਨਗੇ ਔਰ ਇਹਨਾਂ ਦੇ ਵਿੱਚੋਂ ਉੱਠ ਕੇ ਬੱਚੇ ਜਿਹੜੇ ਆ ਮੰਤਰੀ, ਐਮਐਲਏ, ਮੁੱਖ ਮੰਤਰੀ ਬਣਨਗੇ। ਕਿਉਂਕਿ ਜਦੋਂ ਮੈਂ ਸਕੂਲ ਪੜ੍ਹਦਾ ਸੀ ਤੇ ਸਾਡੇ ਸਕੂਲ ਦੇ ਵਿੱਚ ਆਉਣਾ ਤੇ ਕਈ ਤਰ੍ਹਾਂ ਜਿਹੜੇ ਸਾਡੇ ਉੱਥੇ ਪੋਲੀਟੀਕਲ ਬੰਦੇ ਸੀ ਜਾਂ ਫਿਰ ਜਿਹੜੇ ਕੋਈ ਚੀਫ ਗੈਸਟ ਸੀ, ਉਹਨਾਂ ਨੇ ਕਹਿਣਾ ਕਿ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਉਹ ਅੱਜ ਮੈਂ ਸਮਝਦਾ ਕਿ ਇਹ ਪੰਜਾਬ ਦੀ ਸਰਕਾਰ ਨੇ ਜਿਹੜਾ ਕਰਕੇ ਦਿਖਾਇਆ ਔਰ ਬੱਚਿਆਂ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਹੈ।
ਜਿਸ ਤਿਆਰੀ ਦੇ ਨਾਲ ਬੱਚੇ ਆਏ ਨੇ, ਜਿਸ ਤਰੀਕੇ ਨਾਲ ਦੇਖਿਆ ਸੀ, ਲਾਲਜੀਤ ਭੁੱਲਰ ਉਹਨਾਂ ਨੂੰ ਮੁੰਡਾ ਰਿਪਰੈਜ਼ੈਂਟ ਕਰ ਰਿਹਾ ਸੀ, ਬੜਾ ਕੌਨਫੀਡੈਂਸ।
ਪੂਰੇ ਮਝੈਲ ਸੀ, ਪੂਰੀ ਗੱਲਬਾਤ ਸੀ। ਉਹਦਾ ਬੱਸ ਚਲਾ ਕੇ ਵੀ ਦੱਸੀ, ਕਹਿੰਦਾ ਬਈ ਚੱਲ ਐਂ ਚਲਾ ਦਿਆਂਗੇ, ਠੀਕ ਹੈ ਗੱਲ। ਔਰ ਮੈਂ ਸਮਝਦਾ ਕਿ ਇਹ ਜਿਹੜੀ ਸਾਰੀ ਤਿਆਰੀ ਹੈ ਸਾਡੇ ਟੀਚਰ ਸਾਹਿਬਾਨ ਦੀ ਜਿਹੜੀ ਹੈ, ਬਹੁਤ ਵੱਡਮੁੱਲਾ ਯੋਗਦਾਨ ਉਹਨਾਂ ਨੇ ਬੱਚਿਆਂ ਨੂੰ, ਕਿਉਂਕਿ ਜਦੋਂ ਆਏ ਆ ਤੇ ਉਸ ਟਾਈਮ ਮੈਂ ਸਮਝ ਰਿਹਾ ਸੀ, ਮੈਂ ਦੇਖ ਰਿਹਾ ਸੀ ਕਿ ਬੱਚੇ ਛੋਟੇ ਆ ਵੀ ਕਿਸ ਤਰ੍ਹਾਂ ਕਰਨਗੇ, ਕਿਉਂਕਿ ਸਾਡੇ ਸਾਥੀ ਕਈ ਇਸ ਵਾਰ ਵੀ 2022 ਦੇ ਵਿੱਚ ਨਵੀਂ ਵਾਰ ਆਏ ਆ, ਉਹਨਾਂ ਨੂੰ ਕੁਝ ਸਮਾਂ ਲੱਗਿਆ ਗੱਲ ਸਮਝਣ ਨੂੰ, ਕੁਐਸਚਨ ਆਵਰ ਕਿਵੇਂ ਹੈ, ਜ਼ੀਰੋ ਆਵਰ ਕਿਵੇਂ ਹੈ, ਕਾਲ ਅਟੈਂਸ਼ਨ ਕਿਵੇਂ ਹੈ, ਕਿਸ ਬਿੱਲ ਦੇ ਉੱਤੇ ਕਿੱਦਾਂ ਬੋਲਣਾ ਹੈ। ਵਿਧਾਇਕ ਸਾਹਿਬਾਨ ਨੂੰ ਵੀ ਮੌਕਾ ਲੱਗਾ, ਪਰ ਬੱਚੇ ਮੈਂ ਸਮਝਦਾ ਕਿ ਜਿਵੇਂ ਕਹਿੰਦੇ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ, ਤੇ ਸੋ ਪੰਜਾਬ ਦੀ ਧਰਤੀ ਨੇ ਉਹ ਅੱਜ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੱਚੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੌਕ ਜਿਹੜਾ ਸੈਸ਼ਨ ਉਹਦੇ ਵਿੱਚ ਆ ਕੇ ਆਪਣੀ ਇੱਦਾਂ ਦੀ ਅੱਜ ਕਾਰਗੁਜ਼ਾਰੀ ਦਿਖਾ ਰਹੇ ਆ ਕਿ ਮੈਂ ਜਿਹੜਾ ਨਿਸ਼ਚਿਤ ਆ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਸਾਡੇ ਬੱਚੇ ਜਿਹੜੇ ਆ ਪੰਜਾਬ ਦੇ ਲਈ ਸੇਵਾ ਕਰਨਗੇ।